ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੂਪ ਪੁਰਖ ਖਾਲਸਾ ਸਤ ਸੰਗਤਿ ਜੋ ਅੱਜ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਰੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਰਚਨਹਾਰੇ ਪੰਜਵੇਂ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦ ਗੁਰਪੁਰਬ ਹੈ ਸਤਗੁਰੂ ਜੀ ਜਦ ਤੱਤੀ ਲੋ ਤੇ ਬੈਠੇ ਸਨ ਜਸਾਈ ਮੀਆਂ ਮੀਰ ਜੀ ਸਤਗੁਰਾਂ ਨੂੰ ਮਿਲਣ ਵਾਸਤੇ ਗਏ ਦੇਖ ਕੇ ਚੀਖਾ ਮਾਰਨ ਲੱਗੇ ਸਤਿਗੁਰਾਂ ਦੇ ਸਨਮੁਖ ਹੱਥ ਜੋੜ ਕੇ ਖੜੇ ਹੋ ਕੇ ਬੇਰਕੀ ਕਰਨ ਲੱਗੇ ਸਤਿਗੁਰੂ ਤੇ ਕੀ ਬਾਣੇ ਵਰਤਾਰੇ ਹੋ ਤੇ ਕਿਸੇ ਵਿਦਵਾਨ ਨੇ ਬੜਾ ਸੋਣਾ ਲਿਖਿਆ ਉਹ ਕਹਿੰਦਾ ਕਿ ਚਾਰ ਤਰਫੋਂ ਅੱਗ ਵਰਸੇ ਸੇਕ ਸੀ ਤਨ ਸਾੜਦਾ ਛਾਲੇ ਛਾਲੇ ਹੋ ਗਿਆ ਜੁੱਸਾ ਸੱਚੀ ਸਰਕਾਰ ਦਾ ਸਾਇ ਮਈਂ ਅਮੀਰ ਦਿੱਠਾ ਹਾਲ ਆਜਾਦ ਯਾਰ ਦਾ ਉਹ ਹੋ ਵਿਅਕਲ ਰੋਪਿਆ ਚੀਖਾਂ ਤੇ ਤਾਂ ਹੀ ਮਾਰਦਾ ਅਗੋਂ ਕਿਹਾ ਸਤਿਗੁਰਾਂ ਸੁਣੋ ਬੀਆ ਛੋੜੋ ਪ੍ਰੀਤ ਕੀ ਚਾਮ ਸੇ ਕਿਆ ਹੁਵਾ ਤਨ ਸਾੜ ਰਹਾ ਹਮ ਸ਼ਾਂਤ ਹੈ ਹਰ ਨਾਮ ਸੇ ਜੇਠ ਦਾ ਮਹੀਨਾ ਤੱਤਾ ਜਹਾਂਗੀਰ ਤੱਤਾ ਚੰਦੂ ਤੱਤਾ ਪਾਣੀ ਤੱਤਾ ਲੋਹ ਤੱਤੀ ਅਗ ਤੱਤੀ ਰੇਤ ਤੱਤੀ ਸਰ ਹੀ ਉਸ ਵਕਤ ਉਥੇ ਤੱਤੇ ਸਨ ਇਹਨਾਂ ਸਾਰੇ ਤੱਤਿਆਂ ਦੇ ਵਿੱਚ ਹੰਡੇ ਸੰਤਾਂ ਕੇਵਲ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਤੱਤੀ ਦੋ ਤੇ ਬੈਠ ਕੇ ਇਹ ਸ਼ਬਦ ਗਾਇਆ ਕਿ ਤੇਰਾ ਕੀਆ ਮਿੱਠਾ ਲੱਗਾ ਹਰ ਨਾਮ ਪਦਾਰਥ ਨਾਨਕ ਮੰਗਾ ਖਾਸਾ ਜੀ ਅੱਜ ਸਤਿਗੁਰਾਂ ਦਾ ਸ਼ਹੀਦੀ ਗੁਰਪੁਰਬ ਹੈ ਆਓ ਵਾ ਸਤਿਗੁਰਾਂ ਦੇ ਪਾਵਨ ਚਰਨਾਂ ਤੇ ਸਿਰ ਝੁਕਾ ਕੇ ਸਤਿਗੁਰਾਂ ਦੀ ਉਸ ਮਹਾਨ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ ਕਰੀਏ ਸ਼ਰਧਾ ਸਤਕਾਰ ਭੇਟ ਕਰੀਏ ਔਰ ਸਤਗੁਰਾਂ ਦੀ ਪਾਵ ਮਰਬਾਣੀ ਪੜ ਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੂਪ ਪੂਰ ਖਾਲਸਾ ਸਾਧ ਸੰਗਤ ਜੀ ਅੱਜ ਸ਼ਹੀਦਾਂ ਦੇ ਸਰਤਾਜ ਬਾਣੀ ਦੇ ਬੋਲ ਸੱਚਖੰਡ ਸ੍ਰੀ ਹਰਮੰਦਿਰ ਸਾਹਿਬ ਜੀ ਦੇ ਰਚਨਹਾਰੇ ਪੰਜਵੇਂ ਸਤਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਗੁਰਪੁਰਬ ਹੈ ਸਤਗੁਰੂ ਜੀ ਜਦ ਤਤਿ ਲੋਥੇ ਬੈਠੇ ਸਨ ਤੇ ਸਾਈ ਮੀਆਂ ਮੀਰ ਜੀ ਸਤਗੁਰਾਂ ਨੂੰ ਮਿਲਣ ਵਾਸਤੇ ਗਏ ਦੇਖ ਕੇ ਚੀਖਾ ਮਾਰਨ ਲੱਗੇ ਸਤਗੁਰਾਂ ਦੇ ਸਾਹਮਣੇ ਹੱਥ ਜੋੜ ਕੇ ਖੜੇ ਹੋ ਕੇ ਬੇਨਤੀ ਕਰਨ ਲੱਗੇ ਸਤਗੁਰੂ ਤੇ ਕੀ ਬਾਣੀ ਵਰਤਾਰੇ ਹੋ ਤੇ ਕਿਸੇ ਵਿਦਵਾਨ ਨੇ ਬੜਾ ਸੋਨਾ ਲਿਖਿਆ ਉਹ ਕਹਿੰਦਾ ਕਿ ਚਾਰ ਤਰਫੋਂ ਅੱਗ ਵਰਸੇ ਸੇਕ ਸੀ ਤਨ ਸਾੜਦਾ ਛਾਲੇ ਛਾਲੇ ਹੋ ਗਿਆ ਜੁੱਸਾ ਸੱਚੀ ਸਰਕਾਰ ਦਾ ਸਾਇ ਮਈਆ ਮੇਰ ਮਿੱਠਾ ਹਾਰ ਆਜਾ ਯਾਰ ਦਾ ਉਹ ਹੋ ਵਿਅਕਲ ਰੋ ਪਿਆ ਚੀਖਾਂ ਤੇ ਤਾਂ ਹੀ ਮਾਰਦਾ ਅਗੋਂ ਕਿਹਾ ਸਤਿਗੁਰਾਂ ਸੁਣੋ ਮੀਆ ਛੋੜੋ ਪ੍ਰੀਤ ਦੀ ਚਾਮਸੇ ਕਿਆ ਹੁਵਾ ਤਨ ਸਾੜ ਰਹਾ ਹਮ ਸ਼ਾਂਤ ਹੈ ਹਰ ਨਾਮ ਸੇ ਜੇਟ ਦਾ ਮਹੀਨਾ ਤੱਤਾ ਜਹਾਂਗੀਰ ਤੱਤਾ ਚੰਦੂ ਤੱਤਾ ਪਾਣੀ ਤੱਤਾ ਲੋਹ ਤੱਤੀ ਅਗ ਤੱਤੀ ਰੇਤ ਤੱਤੀ ਸਰ ਹੀ ਉਸ ਵਕਤ ਉਥੇ ਤੱਤੇ ਸਨ ਇਹਨਾਂ ਸਾਰੇ ਤੱਤਿਆਂ ਦੇ ਵਿੱਚ ਠੰਡੇ ਸੰਤਾਂ ਕੇਵਲ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਤੱਤੀ ਲੋ ਤੇ ਬੈਠ ਕੇ ਇਹ ਸ਼ਬਦ ਗਾਇਆ ਕਿ ਤੇਰਾ ਕੀਆ ਮਿੱਠਾ ਲੱਗੈ ਹਰ ਨਾਮ ਪਦਾਰਥ ਨਾਨਕ ਮੰਗੈ ਖਰਸਾ ਜੀ ਅੱਜ ਸਤਿਗੁਰਾਂ ਦਾ ਸ਼ਹੀਦੀ ਗੁਰਪੁਰਬ ਹੈ ਆਓ ਵਾਹ ਸਤਿਗੁਰਾਂ ਦੇ ਪਾਵਨ ਚਰਨਾਂ ਤੇ ਸੀਸ ਝੁਕਾ ਕੇ ਸਤਿਗੁਰਾਂ ਦੀ ਉਸ ਮਹਾਨ ਸ਼ਹਾਦਤ ਨੂੰ करिए श्रद्धा सत्कार भेट करिए और सतगुर पढ़ के अपने जीवन सफला करने का यत्न करिए जी का खालसा वाहिगुरु जी की देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप